1 ਘੰਟੇ ਵਾਸਤੇ ਆਪ ਸਭ ਸੰਗਤਾਂ ਨੂੰ ਕੀਰਤਨ ਦੁਆਰਾ ਨਿਹਾਲ ਕਰਨਗੇ। ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਆਪੋ ਆਪਣੀ ਜਗ੍ਹਾ ਤੇ ਬੈਠ ਜਾਓ। ਅਗਲੇ ਸਮੇਂ ਵਾਸਤੇ ਆਓ ਆਪਾਂ ਕੀਰਤਨ ਦਾ ਆਨੰਦ ਲਈਏ। ਕੀਰਤਨ ਦੇ ਚੱਲਦਿਆਂ ਜਿਹੜੇ ਅੰਮ੍ਰਿਤਧਾਰੀ ਸਿੰਘ ਸਜੇ ਨੇ ਅੱਜ, ਉਹ ਵੀ ਆਪ ਸਭ ਸੰਗਤਾਂ ਦੇ ਦਰਸ਼ਨ ਕਰਨ ਵਾਸਤੇ ਤੇ ਦਰਸ਼ਨ ਦੇਣ ਵਾਸਤੇ ਇਸ ਦਰਬਾਰ ਦੇ ਵਿੱਚ ਆਉਣਗੇ। ਜਦੋਂ ਉਹ ਸਾਰੇ ਇਸ ਦਰਬਾਰ ਦੇ ਵਿੱਚ ਆਉਣਗੇ ਤੇ ਆਓ ਆਪਾਂ ਉਹਨਾਂ ਦਾ ਵੀ ਨਿੱਘਾ ਸਵਾਗਤ ਜੈਕਾਰਿਆਂ ਦੀ ਗੂੰਜ ਨਾਲ ਕਰਾਂਗੇ ਤੇ ਉਹਨਾਂ ਨੂੰ ਵਧਾਈ ਦਿਆਂਗੇ, ਜਿਨ੍ਹਾਂ ਨੇ ਆਪਣੇ ਦੁਨਿਆਵੀ ਜੀਵਨ ਦੇ ਵਿੱਚ, ਗ੍ਰਸਤ ਜੀਵਨ ਦੇ ਵਿੱਚ ਰਹਿੰਦਿਆਂ ਅੰਮ੍ਰਿਤਪਾਨ ਕਰਕੇ ਸਿੰਘ ਸਜੇ ਨੇ, ਗੁਰੂ ਵਾਲੇ ਬਣੇ ਨੇ ਤੇ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦੇ ਸਿਧਾਂਤ ਤੇ ਚੱਲਣ ਦੀ ਕੋਸ਼ਿਸ਼ ਕਰਨਗੇ। ਤੇ ਗੁਰੂ ਸਾਹਿਬਾਨ ਦੇ ਚਰਨਾਂ 'ਚ ਵੀ ਇਹ ਅਰਦਾਸ ਕਰਦੇ ਹਾਂ ਕਿ ਜਿਨ੍ਹਾਂ ਨੂੰ ਅੱਜ ਆਪ ਨੇ ਗੁਰਸਿੱਖੀ ਦੀ ਦਾਤ ਬਖਸ਼ੀ ਹੈ, ਉਹਨਾਂ ਨੂੰ ਇਹ ਪਰਪੱਕਤਾ ਵੀ ਬਖਸ਼ਣਾ ਤੇ ਤਾਂ ਕਿ ਉਹ ਗੁਰਸਿੱਖੀ ਔਰ ਬਾਣੀ ਔਰ ਬਾਣੇ ਦੇ ਧਾਰਨੀ ਹੋ ਕੇ ਆਪਣਾ ਜੀਵਨ ਬਤੀਤ ਕਰਨਗੇ। ਸਾਰੀਆਂ ਸੰਗਤਾਂ ਨੂੰ ਅੱਜ ਖਾਲਸਾ ਸਿਰਜਣਾ ਦਿਵਸ ਦੇ ਮੌਕੇ ਤੇ ਸਾਰੀਆਂ ਸੰਗਤਾਂ ਨੂੰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਧਰਮ ਪ੍ਰਚਾਰ ਕਮੇਟੀ ਵੱਲੋਂ ਬੇਅੰਤ ਬੇਅੰਤ ਵਧਾਈਆਂ ਜੀ, ਬਹੁਤ ਬਹੁਤ ਵਧਾਈਆਂ। ਪੰਥਕ ਵਿਚਾਰਾਂ ਦਾ ਸਮਾਂ ਲਗਭਗ ਅੱਧਾ ਘੰਟਾ ਹੁੰਦਾ, ਸਮਾਂ ਬਹੁਤ ਜ਼ਿਆਦਾ ਹੋ ਗਿਆ, ਇਸ ਕਰਕੇ ਜੋ ਧਰਮ ਪ੍ਰਚਾਰ ਕਮੇਟੀ ਵੱਲੋਂ ਉਲੀਕੇ ਗਏ ਪ੍ਰੋਗਰਾਮ ਨੇ ਉਹ ਦੱਸਣ ਵਾਸਤੇ ਮੇਰੇ ਕੋਲ ਸਮਾਂ ਨਹੀਂ। ਆਪਾਂ ਕੋਸ਼ਿਸ਼ ਕਰਾਂਗੇ ਸੋਸ਼ਲ ਮੀਡੀਆ ਦੇ ਰਾਹੀਂ ਜੋ ਅਗਲੇ ਉਲੀਕੇ ਪ੍ਰੋਗਰਾਮ ਨੇ, ਭਾਵੇਂ ਗੁਰਮਤਿ ਕੈਂਪਾਂ ਦੇ ਨੇ, ਭਾਵੇਂ ਸੈਮੀਨਾਰਾਂ ਦੇ ਨੇ, ਭਾਵੇਂ ਮੈਰਾਥਨ ਦੇ ਨੇ ਬੱਚਿਆਂ ਦੇ, ਉਹਨਾਂ ਨੂੰ ਅਸੀਂ ਸੋਸ਼ਲ ਮੀਡੀਆ ਦੇ ਰਾਹੀਂ ਆਪ ਸਭ ਸੰਗਤਾਂ ਨੂੰ ਪਹੁੰਚਾਉਣ ਦੀ ਮੈਂ ਕੋਸ਼ਿਸ਼ ਕਰੂੰਗਾ। ਹੁਣ ਮੈਂ ਬੇਨਤੀ ਕਰਾਂ ਭਾਈ ਸਾਹਿਬ ਭਾਈ ਗੁਰਦੇਵ ਸਿੰਘ ਜੀ ਹਜ਼ੂਰੀ ਕੀਰਤਨੀਏ ਆਪ ਸਭ ਸੰਗਤਾਂ ਨੂੰ ਕੀਰਤਨ ਦੁਆਰਾ ਨਿਹਾਲ ਕਰਨਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਸ੍ਰੀ ਵਾਹਿਗੁਰੂ ਜੀ। ਵਾਹਿਗੁਰੂ ਵਾਹਿਗੁਰੂ ਸਾਹਿਬ ਡੰਡਉਤ ਬੰਦਨ ਅਨਕ ਵਾਰ। ਸਰਬ ਕਲਾ ਸਮਰੱਥ, ਸਰਬ ਕਲਾ, ਸਰਬ ਕਲਾ, ਸਰਬ ਕਲਾ ਸਮਰੱਥ, ਸਮਰੱਥ, ਸਮਰੱਥ। ਦੁਖਨ ਕੇ ਰਾਖੋ ਪ੍ਰਭ, ਨਾਨਕ ਗੁਰ ਕਰ ਹੱਥ। ਤੇਰੇ ਕਵਨ ਕਵਨ ਗੁਣ ਤੈ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਣ ਨ ਸਾਕੋ, ਤੂੰ ਠਾਕੁਰ ਪੂਜ ਭਗਵਾਨਾ। ਆਨੰਦ ਗੁਣ ਨਿਧਾਨ, ਗੁਰੂ ਗਰੀਬ ਨਿਵਾਜ, ਗਰੀਬ ਨਿਵਾਜ, ਗਰੀਬ ਨਿਵਾਜ। ਪੰਥ ਚਲੈ ਤਬ ਜਗਤ ਮੈਂ, ਪੰਥ ਚਲੈ ਤਬ ਜਗਤ ਮੈਂ, ਪੰਥ ਚਲੈ ਤਬ ਜਗਤ ਮੈਂ, ਜਬ ਤੁਮ ਕਰਹੁ ਸਹਾਇ। ਜਬ ਤੁਮ ਕਰਹੁ ਸਹਾਇ, ਪੰਥ ਚਲੈ ਤਬ ਜਗਤ ਮੈਂ, ਪੰਥ ਚਲੈ ਤਬ ਜਗਤ ਮੈਂ। ਪੰਥ ਪੰਥ ਚਲੈ ਤਬ, ਪੰਥ ਚਲੈ ਤਬ ਜਗਤ ਮੈਂ, ਜਬ ਤੁਮ ਕਰਹੁ ਸਹਾਇ। ਪੰਥ ਚਲੈ ਤਬ ਜਗਤ ਮੈਂ, ਪੰਥ ਚਲੈ ਤਬ ਜਗਤ ਮੈਂ। ਠਾਢ ਭਇਓ ਮੈਂ ਜੋਰ ਕਰ,
ਠਾਢ ਭਇਓ ਮੈਂ ਜੋਰ ਕਰ, ਮੈਂ ਜੋਰ ਕਰ, ਮੈਂ ਜੋਰ ਕਰ, ਠਾਢ ਭਇਓ ਮੈਂ
ਠਾਢ ਭਇਓ ਮੈਂ ਜੋਰ ਕਰ, ਠਾਢ ਭਇਓ ਮੈਂ ਜੋਰ ਕਰ, ਬਚਨ ਕਾ ਸਿਰ ਜਾਏ, ਬਚਨ ਕਾ ਸਿਰ ਜਾਏ। ਪੰਥ ਚਲੈ ਤਬ ਜਗਤ ਮੈਂ, ਪੰਥ ਚਲੈ ਤਬ ਜਗਤ ਮੈਂ, ਜਬ ਤੁਮ ਕਰੋ ਸਹਾਇ। ਜਬ ਤੁਮ ਕਰੋ ਸਹਾਇ, ਪੰਥ ਚਲੈ ਤਬ ਜਗਤ ਮੈਂ, ਪੰਥ ਚਲੈ ਤਬ ਜਗਤ ਮੈਂ, ਜਬ ਤੁਮ ਕਰੋ ਸਹਾਇ, ਜਬ ਤੁਮ ਕਰੋ ਸਹਾਇ। ਪੰਥ ਚਲੈ ਤਬ ਜਗਤ ਮੈਂ, ਪੰਥ ਚਲੈ ਤਬ, ਪੰਥ ਚਲੈ ਤਬ, ਪੰਥ ਚਲੈ ਤਬ ਜਗਤ ਮੈਂ। ਗੁਰੂ ਪਿਆਰੇ ਸਾਧ ਸੰਗਤ ਜੀ, ਇੱਕੋ ਵਾਰ ਕਹਿਣ ਤੇ ਸਾਰੇ ਫਤਿਹ ਬੁਲਾਓ ਜੀ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਗੁਰਦੁਆਰਾ ਸ੍ਰੀ ਮਜਨੂੰ ਟਿੱਲਾ ਸਾਹਿਬ ਵਿਖੇ ਆਪਾਂ ਜੁੜੇ ਹਾਂ ਔਰ ਖਾਲਸੇ ਦਾ ਸਾਜਨਾ ਦਿਵਸ ਬੜੀ ਧੂਮ-ਧਾਮ ਸ਼ਰਧਾ ਭਾਵਨਾ ਦੇ ਨਾਲ ਆਪ ਜੀ ਮਨਾ ਰਹੇ ਹਾਂ। ਆਪ ਜੀ ਨੇ ਸ਼ਬਦ ਸਰਵਣ ਕੀਤਾ ਹੈ, ਪੰਥ ਚਲੈ ਤਬ ਜਗਤ ਮੈਂ, ਜਬ ਤੁਮ ਕਰੋ ਸਹਾਇ। ਸਾਧ ਸੰਗਤ ਜੀ, ਸਾਡੇ ਗੁਰੂਆਂ ਨੇ ਕਿਤੇ ਵੀ ਆਪਣੇ ਆਪ ਨੂੰ ਮੈਂ ਨਹੀਂ ਆਖਿਆ ਕਿ ਮੈਂ ਕੁਝ ਕਰ ਸਕਦਾ। ਸਗੋਂ ਇਹ ਗੱਲ ਆਖੀ ਆ, ਮੈਂ ਹੂੰ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗਤ ਮੈਂ। ਮੈਂ ਨਹੀਂ ਆਖਿਆ। ਖਾਲਸੇ ਨੂੰ ਸਾਜ ਕੇ ਵੀ ਨਾ ਤੇ ਆਪ ਗੋਡਾ ਲਾ ਕੇ, ਆਪ ਬੁੱਕ ਕਰਕੇ, ਆਪ ਸੀਸ ਨਿਵਾ ਕੇ ਆਖਿਆ, ਖਾਲਸਾ ਜੀ ਮੈਨੂੰ ਵੀ ਅੰਮ੍ਰਿਤ ਦੀ ਦਾਤ ਦਿਓ।
ਤੇ ਖਾਲਸੇ ਨੇ ਆਖਿਆ, ਮਹਾਰਾਜ ਅਸੀਂ ਤੇ ਸੀਸ ਦਿੱਤਾ ਤੇ ਤੁਸੀਂ ਕੀ ਦਿਓਗੇ? ਕਹਿੰਦੇ ਤੁਸੀਂ ਇੱਕ ਸੀਸ ਦਿੱਤਾ, ਮੈਂ ਸਾਰਾ ਸਰਬੰਸ ਹੀ ਵਾਰ ਦਿਆਂਗਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਕਹਿੰਦੇ ਮੈਂ ਸਾਰਾ ਪਰਿਵਾਰ ਹੀ ਵਾਰ ਦਿਆਂਗਾ। ਅੱਜ ਐਸੇ ਗੁਰੂ ਜਿਨ੍ਹਾਂ ਨੇ ਆਪਣੇ ਬਚਨ ਵੀ ਪੂਰੇ ਕੀਤੇ ਤੇ ਆਪਣੇ ਖਾਲਸੇ ਨੂੰ ਸਭ ਤੋਂ ਵੱਧ ਮਾਣ ਦਿੱਤਾ, ਸਤਿਕਾਰ ਦਿੱਤਾ। ਅੱਜ ਆਪਾਂ ਸਾਧ ਸੰਗਤ ਜੀ ਖਾਲਸੇ ਦੇ ਸਾਜਨਾ ਦਿਵਸ ਨੂੰ ਸਮਰਪਿਤ ਪ੍ਰੋਗਰਾਮ ਵਿੱਚ ਜੁੜੇ ਹਾਂ। ਬੜੀ ਚੰਗੀ ਗੱਲ ਲੱਗੀ ਕਿ ਜਿਸ ਦਿਨ ਖਾਲਸੇ ਦਾ ਸਾਜਨ ਦਿਵਸ ਮਨਾਇਆ ਜਾ ਰਿਹਾ ਹੈ, ਉਸੇ ਦਿਨ ਤੇ ਉਹ ਰਹਿਤ ਮਰਜ਼ਾਦਾ ਜਿਹੜੀ ਖਾਲਸੇ ਨੂੰ ਮਹਾਰਾਜ ਨੇ ਬਖਸ਼ੀ ਹੈ, ਉਹਦਾ ਵੀ ਲੰਗਰ ਅੱਜ ਖੁੱਲ੍ਹਾ ਵਰਤਾਇਆ ਜਾ ਰਿਹਾ ਹੈ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੜੇ ਹੀ ਸੁੰਦਰ ਤਰੀਕੇ ਨਾਲ ਛਪਵਾ ਕੇ, ਜਦੋਂ ਤੁਸੀਂ ਘਰ ਕਿਤੇ ਰੱਖੋਗੇ ਵੀ ਨਾ, ਸਾਰਿਆਂ ਤੋਂ ਵਿਲੱਖਣ ਦਿਖਣੀ ਹੈ ਰਹਿਤ ਮਰਜ਼ਾਦਾ। ਸਾਧ ਸੰਗਤ ਜੀ, ਸਭ ਤੋਂ ਵੱਡੀ ਗੱਲ ਇਹ ਹੈ ਕਿ ਅੱਜ ਦੇ ਦਿਨ ਸਾਡਾ ਮੈਸੇਜ ਕੀ ਹੋਵੇ ਕਿ ਅਸੀਂ ਖਾਲਸੇ ਦਾ ਸਾਜਨਾ ਦਿਵਸ ਮਨਾ ਰਹੇ ਹਾਂ, ਅਸੀਂ ਨਿਵੇਕਲਾ ਕੀ ਕੀਤਾ ਹੈ? ਤੇ ਨਿਵੇਕਲਾ ਇਹੋ ਹੀ ਹੈ ਜਿਹੜਾ ਕੋਈ ਨਵਾਂ ਬੰਦਾ ਆਵੇ ਜਿਹਨੂੰ ਪਤਾ ਹੀ ਨਹੀਂ ਹੈ ਖਾਲਸੇ ਦੇ ਸਾਜਨ ਤੋਂ ਬਾਅਦ ਰੂਲ ਰੈਗੂਲੇਸ਼ਨ ਕੀ ਨੇ, ਤੋਂ ਪੜ੍ਹਨਾ ਚਾਹਵੇ ਤੇ ਉਹਦੇ ਹੱਥ ਵਿੱਚ ਘੱਟੋ ਘੱਟ ਅਸੀਂ ਰਹਿਤ ਮਰਜ਼ਾਦਾ ਤਾਂ ਦੇ ਹੀ ਦਈਏ ਨਾ। ਬੜੀ ਚੰਗੀ ਗੱਲ ਹੁੰਦੀ ਹੈ। ਇਹਨਾਂ ਦਿਨਾਂ 'ਚ ਲੋਕੀ ਬੂਟਿਆਂ ਦੇ ਲੰਗਰ ਲਾਉਂਦੇ ਆ, ਹੋਰ ਕਈ ਤਰ੍ਹਾਂ ਦੇ ਲੰਗਰ ਲਾਉਂਦੇ ਆ, ਪਰ ਸਾਧ ਸੰਗਤ ਜੀ ਇਹ ਗੱਲ ਸੱਚ ਹੈ, ਸਾਨੂੰ ਉਹਨਾਂ ਧਾਰਮਿਕ ਗ੍ਰੰਥਾਂ ਦੇ ਲੰਗਰ ਵੀ ਲਾਉਣੇ ਪੈਣਗੇ ਜਿਨ੍ਹਾਂ ਤੋਂ ਪੜ੍ਹ ਕੇ ਸਾਡੇ ਵੱਡੇ ਵਡੇਰਿਆਂ ਨੇ ਸਾਨੂੰ ਸਿੱਖਿਆ ਦਿੱਤੀ ਤੇ ਗਾਂਹ ਆਪਾਂ ਚਾਹੁੰਦੇ ਹਾਂ ਕਿ ਆਪਣੇ ਬੱਚੇ ਵੀ ਸਿੱਖਿਆ ਲੈਣ। ਸੋ ਅੱਜ ਮੈਂ ਵਧਾਈ ਦੇਣਾ ਇਸ ਕਾਰਜ ਲਈ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਹੀ ਸੇਵਾਦਾਰਾਂ ਨੂੰ। ਤੋ ਆਓ ਸਾਧ ਸੰਗਤ ਜੀ, ਹੁਣ ਜਿਹੜਾ ਆਪਾਂ ਸ਼ਬਦ ਪੜ੍ਹਨਾ ਹੈ, ਅੱਜ ਦੇ ਦਿਨ ਮਹਾਰਾਜ ਨੇ ਆਪਾਂ ਸਾਰਿਆਂ ਨੂੰ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕੀਤੀ ਸੀ ਤੇ ਤੀਸਰੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਵੀ ਅੰਮ੍ਰਿਤ ਦੇ ਬਾਰੇ ਵਿੱਚ ਗੱਲ ਕਰਦੇ ਨੇ। ਉਹ ਕੀ ਕਹਿੰਦੇ ਨੇ? ਕਹਿੰਦੇ ਨੇ ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ, ਦੇਵੀ ਦੇਵਤੇ ਵੀ ਲੱਭਦੇ ਫਿਰਦੇ ਆ ਅੰਮ੍ਰਿਤ ਕਿਤੇ ਮਿਲ ਜੇ ਸਾਨੂੰ, ਪਰ ਪਿਆ ਕਿੱਥੇ ਹੈ? ਕਹਿੰਦੇ ਸੋ ਅੰਮ੍ਰਿਤ ਗੁਰ ਤੇ ਪਾਇਆ। ਉਹ ਗੁਰੂ ਕੋਲ ਹੈ ਭਾਈ, ਗੁਰੂ ਕੋਲੋਂ ਆਣ ਕੇ ਮਿਲਦਾ ਹੈ। ਅੱਗੇ ਬਾਬਾ ਜੀ ਨੇ ਨਾਮ ਜਪਾਇਆ ਸੀ, ਪਰ ਹੁਣ ਆਪਾਂ ਇਸ ਸ਼ਬਦ ਨੂੰ ਪੜ੍ਹਨ ਤੋਂ ਪਹਿਲਾਂ ਅੰਮ੍ਰਿਤ ਰੂਪੀ ਨਾਮ ਜਿਸ ਦੇ ਨਾਲ ਆਪਾਂ ਨੂੰ ਗੁਰੂ ਜੀ ਨੇ ਜੋੜਿਆ ਹੈ, ਉਹ ਆਪਾਂ ਪਹਿਲਾਂ ਜਪਣਾ 2 ਮਿੰਟ, ਫਿਰ ਆਪਾਂ ਇਹ ਸ਼ਬਦ ਨੂੰ ਪੜ੍ਹਨਾ। ਕੋਈ ਰਸਨਾ ਐਸੀ ਨਾ ਹੋਵੇ ਜਿਹੜੀ ਪੰਡਾਲ ਵਿੱਚ ਬੈਠੀ ਹੋਵੇ ਤੇ ਨਾਮ ਦੇ ਵਿੱਚ ਹਾਜ਼ਰੀ ਨਾ ਲਵਾ ਸਕੇ। ਆਓ ਸਾਰੇ ਰਲ ਕੇ ਜਪੀਏ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਾਧ ਸੰਗਤ ਜੀ, ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ। ਸਰਵਣ ਕਰੋ। ਸੋ ਅੰਮ੍ਰਿਤ ਗੁਰ ਤੇ ਪਾਇਆ, ਸੋ ਅੰਮ੍ਰਿਤ ਗੁਰ ਤੇ ਪਾਇਆ। ਸੋ ਅੰਮ੍ਰਿਤ ਗੁਰ ਤੇ ਪਾਇਆ, ਸੋ ਅੰਮ੍ਰਿਤ ਗੁਰ ਤੇ ਪਾਇਆ, ਸੋ ਅੰਮ੍ਰਿਤ ਗੁਰ ਤੇ ਪਾਇਆ, ਸੋ ਅੰਮ੍ਰਿਤ ਗੁਰ ਤੇ ਪਾਇਆ। ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ, ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ,
ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ।
ਸੋ ਅੰਮ੍ਰਿਤ ਗੁਰ ਤੇ ਪਾਇਆ, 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 ਸੋ
ਗੁਰ ਤੇ ਪਾਇਆ,
ਗੁਰ ਤੇ ਪਾਇਆ। ਪਾਇਆ ਅੰਮ੍ਰਿਤ ਗੁਰ ਕਿਰਪਾ।
ਕੀਨੀ, ਸੱਚਾ ਮਨ ਵਸਾਇਆ, ਸੱਚਾ ਮਨ ਵਸਾਇਆ। ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ, ਸੱਚਾ ਮਨ ਵਸਾਇਆ, ਸੱਚਾ ਮਨ ਵਸਾਇਆ, ਸੱਚਾ ਮਨ ਵਸਾਇਆ, ਸੱਚਾ ਮਨ ਵਸਾਇਆ।
ਸੋ ਅੰਮ੍ਰਿਤ ਗੁਰ ਤੇ ਪਾਇਆ, ਸੋ ਅੰਮ੍ਰਿਤ ਗੁਰ ਤੇ ਪਾਇਆ, ਸੋ ਅੰਮ੍ਰਿਤ ਗੁਰ ਤੇ ਪਾਇਆ, ਸੋ ਅੰਮ੍ਰਿਤ ਗੁਰ ਤੇ ਪਾਇਆ।
ਜੀ ਜੰਤ ਸਭ ਤੁਧ ਉਪਾਏ, ਇਕ ਵੇਖ ਪਰਸਨ ਆਇਆ, ਇਕ ਵੇਖ ਪਰਸਨ ਆਇਆ। ਜੀ ਜੰਤ ਸਭ ਤੁਧ ਉਪਾਏ, ਇਕ ਵੇਖ ਪਰਸਨ ਆਇਆ, ਇਕ ਵੇਖ
ਪਰਸਨ ਆਇਆ,
ਇਕ ਵੇਖ ਪਰਸਨ ਆਇਆ, ਇਕ ਵੇਖ ਪਰਸਨ ਆਇਆ। ਸੋ ਅੰਮ੍ਰਿਤ ਗੁਰ ਤੇ ਪਾਇਆ,
ਸੋ ਅੰਮ੍ਰਿਤ ਗੁਰ ਤੇ ਪਾਇਆ,
ਸੋ ਅੰਮ੍ਰਿਤ
ਗੁਰ ਤੇ ਪਾਇਆ, ਸੋ ਅੰਮ੍ਰਿਤ ਗੁਰ ਤੇ ਪਾਇਆ।
ਲੱਖ ਲੋਭ ਅਹੰਕਾਰ ਚੂਕਾ, ਸਤਿਗੁਰੂ ਭਲਾ ਪਾਇਆ, ਸਤਿਗੁਰੂ ਭਲਾ ਪਾਇਆ।